ਗੱਲ ਇਹ ਆ ਕਿ ਪਹਿਲਾਂ ਤਾਂ ਮੈਂ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ, ਕਿਉਂਕਿ ਜਿਸ ਦਿਨ ਤੋਂ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਮੈਨੂੰ ਸ਼੍ਰੀ ਖਡੂਰ ਸਾਹਿਬ ਭੇਜਿਆ ਹੈ, ਤਾਂ ਉਸ ਦਿਨ ਤੋਂ ਦਿਨ ਰਾਤ ਇੱਕ ਕਰਕੇ ਜਿਹੜਾ ਉਹ ਕੰਮ ਕਰ ਰਹੇ ਨੇ। ਔਰ ਉਹਦੇ ਵਿੱਚ ਅੱਜ ਜਿਹੜਾ ਕਿ ਅੱਜ ਸਾਰੇ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਲੀਡਰ ਸਾਹਿਬਾਨਾਂ ਨੂੰ ਬੁਲਾਇਆ ਗਿਆ ਸੀ ਔਰ ਇਹਨਾਂ ਨੂੰ ਜਿਹੜਾ ਕੰਮ ਜਿਹੜਾ ਉਹ ਵੰਡ ਕੇ ਦਿੱਤਾ ਬਲਾਕ ਵਾਈਜ਼, ਜਿਹਦੇ ਵਿੱਚ ਤਿੰਨ ਬਲਾਕ ਨੇ, ਇੱਕ ਗੰਡੀਵਿੰਡ ਬਲਾਕ, ਇੱਕ ਤਰਨਤਾਰਨ ਬਲਾਕ ਤੇ ਇੱਕ ਤਰਨਤਾਰਨ ਸ਼ਹਿਰੀ ਬਲਾਕ। ਔਰ ਉਹਨਾਂ 'ਚ ਇਹ ਹੈ ਕਿ ਇਹਨਾਂ ਨੂੰ ਕਿਹਾ ਕਿ ਡੋਰ ਟੂ ਡੋਰ ਜਾਓ, ਘਰ ਘਰ ਜਾ ਕੇ ਜਿਹੜਾ ਸਾਡਾ ਗਰੰਟੀ ਕਾਰਡ ਆ, ਉਹ ਘਰ ਘਰ ਤੱਕ ਪਹੁੰਚਣਾ ਚਾਹੀਦਾ ਹੈ ਔਰ ਹਰੇਕ ਵੋਟਰ ਤੱਕ ਪਹੁੰਚ ਕਰੋ, ਕਿਉਂਕਿ ਅੱਜ ਵੋਟਰ ਜਿਹੜਾ ਉਹ ਬਦਲਾਅ ਵਾਲੀ ਸਰਕਾਰ ਤੋਂ ਦੁਖੀ ਹੋਇਆ ਬੈਠਾ ਹੈ ਔਰ ਵੋਟਰ ਚਾਹੁੰਦਾ ਹੈ ਕਿ ਮੈਂ ਕਾਂਗਰਸ ਪਾਰਟੀ ਦੀ ਮਦਦ ਕਰਾਂ, ਪਰ ਸਾਡਾ ਕਾਂਗਰਸ ਦੇ ਅਹੁਦੇਦਾਰਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਕਾਂਗਰਸ ਪਾਰਟੀ ਨੂੰ ਅੱਗੇ ਵਧਾਉਣ ਲਈ ਜਿਹੜਾ ਹੈ ਕਿ ਵੋਟਰ ਤੱਕ ਜਿਹੜੀ ਉਹ ਪਹੁੰਚ ਕਰੀਏ। ਗੱਲ ਇਹ ਹੈ ਕਿ ਮੈਂ ਜਿਸ ਦਿਨ ਖੇਮਕਰਨ 'ਚ ਗਿਆ, ਜਿਹੜੇ ਦਾਨੇ ਬੰਦੇ ਜਿਹਨੂੰ ਕਹਿੰਦੇ ਆ ਕਿ ਵਾਕਈ ਕਰੀਮ ਜਿਹੜੀ ਆ, ਉਹ ਸਾਰੀ ਦੀ ਸਾਰੀ ਕਰੀਮ ਜਿਹੜੀ ਉਹ ਕਾਂਗਰਸ ਦੀ ਸਟੇਜ ਤੇ ਸੀ, ਕਾਂਗਰਸ ਦੇ ਪ੍ਰੋਗਰਾਮ 'ਚ ਸੀ। ਗੱਲ ਇਹ ਆ ਕਿ ਆਪਾਂ ਵੀ ਘਰਾਂ ਦੇ ਵਿੱਚ ਭਰਾ ਭਰਾ ਹੁੰਦੇ ਆ, ਅੱਡ ਹੁੰਦੇ ਆ, ਕੋਈ ਗੱਲ ਨਹੀਂ, ਪਰ ਇਹ ਹੈ ਕਿ ਸੁਖਪਾਲ ਸਿੰਘ ਭੁੱਲਰ ਜਿਹੜਾ ਹੈ, ਉਹ ਉੱਥੋਂ ਲੀਡ ਵੀ ਦਿਵਾਉਣਗੇ ਔਰ ਤੁਹਾਡੇ ਸਾਹਮਣੇ ਤੁਸੀਂ ਵੇਖ ਲਓ ਕਿ ਖੇਮਕਰਨ ਦਾ ਜਿਹੜਾ ਰਿਜ਼ਲਟ ਆ, ਬਹੁਤ ਵਧੀਆ ਹੈ। ਤੇ ਜੇ ਧੜੇਬੰਦੀ ਹੁੰਦੀ ਤੇ ਇੱਥੇ ਇਕੱਠੇ ਕਿਉਂ ਹੁੰਦੇ? ਇਹਨਾਂ 'ਚ ਧੜੇਬੰਦੀ ਹੈ ਹੀ ਕੋਈ ਨਹੀਂ। ਇਹਨਾਂ ਨੇ ਵੀ ਇੱਕੋ ਹੀ ਗੱਲ ਦਾ ਫੈਸਲਾ ਕੀਤਾ ਕਿ ਪਹਿਲਾਂ ਤੁਹਾਨੂੰ ਮੈਂਬਰ ਪਾਰਲੀਮੈਂਟ ਬਣਾਉਣਾ, ਉਸ ਤੋਂ ਬਾਅਦ ਜਿਹੜਾ ਸਾਡੇ 'ਚ ਵਿਨਿੰਗ ਕੈਂਡੀਡੇਟ ਹੋਊਗਾ, ਉਹਨੂੰ ਪਾਰਟੀ ਟਿਕਟ ਦੇਵੇ ਤੇ ਅਸੀਂ ਸਾਰੇ ਉਹਦੀ ਮਦਦ ਕਰਾਂਗੇ। ਗੱਲ ਇਹ ਆ ਕਿ ਮੈਂ ਹਰ ਸਟੇਜ ਤੇ ਜਿੱਥੇ ਕੋਈ ਗੱਲ ਹੁੰਦੀ ਹੈ, ਮੈਂ ਉੱਥੇ ਇਹ ਗੱਲ ਕਰਦਾ ਕਿ ਡਾਕਟਰ ਸਾਹਿਬ ਦੀ ਘਾਟ ਜਿਹੜੀ ਉਹ ਕਦੀ ਵੀ ਪੂਰੀ ਨਹੀਂ ਹੋ ਸਕਦੀ। ਮੇਰੀ ਡਾਕਟਰ ਸਾਹਿਬ ਦੇ ਬੇਟੇ ਸੰਦੀਪ ਨਾਲ ਵੀ, ਨਰੇਸ਼ ਜੀ ਨਾਲ ਵੀ ਗੱਲ ਹੋਈ ਔਰ ਨਰੇਸ਼ ਜੀ ਜਿਹੜੇ ਉਹ ਕੱਲ੍ਹ ਤੋਂ ਆ ਰਹੇ ਨੇ ਔਰ ਜਿਹੜਾ ਸ਼ਹਿਰ ਦਾ ਸਾਰਾ ਸਿਸਟਮ ਆ ਉਹਨਾਂ ਦੇ ਹਿਸਾਬ